ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ ਮੇਰੇ YouTube channel brarbai raj ਤੇ।
ਅੱਜ ਤੁਹਾਨੂੰ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਬਲੌਗ ਦਿਖਾਵਾਂਗੇ ਤੁਹਾਨੂੰ, ਪਹਿਲਾਂ ਦੱਸਦੇ ਹਾਂ। ਤੇ ਅੱਜ ਲੈ ਕੇ ਆਏ ਹਾਂ ਤੁਹਾਨੂੰ ਗੁਰੂ ਦੀ ਨਗਰੀ, ਗੁਰੂ ਰਾਮਦਾਸ ਜੀ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਅੱਜ ਆਪਾਂ ਜਾ ਰਹੇ ਹਾਂ ਹਰਿਮੰਦਰ ਸਾਹਿਬ ਮੱਥਾ ਟੇਕਣ, ਤੇ ਤੁਹਾਨੂੰ ਜੁੜੇ ਰਹੋ ਮੇਰੇ ਨਾਲ ਤੇ ਤੁਹਾਨੂੰ ਹਰਿਮੰਦਰ ਸਾਹਿਬ ਦੇ, ਦਰਬਾਰ ਸਾਹਿਬ ਦੇ ਤੇ ਅਕਾਲ ਤਖਤ, ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਦੇ ਤੇ ਬਾਬਾ ਦੀਪ ਸਿੰਘ ਗੁਰੂ ਗੁਰਦੁਆਰਾ ਸਾਹਿਬ, ਇਹ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਜੁੜੇ ਰਹੋ ਮੇਰੇ ਨਾਲ। ਤੇ ਚਲੋ ਆਇਓ, ਮਿਲਦੇ ਹਾਂ ਆਪਾਂ ਨਾਲ, ਸਕਿਪ ਨਾ ਕਰਿਓ ਤੇ ਜੋ ਨਵੇਂ ਆਏ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਦੇਖੋ ਜੀ, ਅਸੀਂ ਅਮ, ਸਾਡੀ ਗੱਡੀ ਪਾਰਕਿੰਗ ਕਰਕੇ ਆ ਗਏ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਆ ਦੇਖ ਰਹੇ ਹੋ ਤੁਸੀਂ, ਇਹ ਚਾਰ ਕਿਲੋਮੀਟਰ ਲੰਮੀ ਲਾਈਨ ਲੱਗੀ ਹੋਈ ਹੈ। ਆ ਟ੍ਰੈਫਿਕ 'ਚ ਜਾ ਰਹੇ ਹਾਂ ਅਸੀਂ। ਇਹ ਸਾਹਮਣੇ ਚੌਂਕ ਆ ਗਿਆ। ਇਹ ਅਸੀਂ ਦਰਬਾਰ ਸਾਹਿਬ ਦੀ ਬਿਲਡਿੰਗ 'ਚ ਜਾ ਰਹੇ ਹਾਂ। ਸਾਹਮਣੇ ਦਰਬਾਰ ਸਾਹਿਬ ਆ ਗਿਆ, ਦਿਖਾਉਣਾ ਮੈਂ ਤੁਹਾਨੂੰ। ਇਹ ਆਪਾਂ ਆ ਗਏ ਚੌਂਕ ਤੇ। ਇਸ ਤੋਂ ਬਾਅਦ ਦਰਬਾਰ
ਇਹ ਜੋ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਗੱਡੀਆਂ ਦੀ ਪਾਰਕਿੰਗ ਲਈ ਹੈ, ਜੋ ਕਿ ਸਿੱਧਾ ਮੁਸਾਫਿਰ ਹੁੰਦਾ, ਸਿੱਧੀ ਗੱਡੀ ਪਾਰਕਿੰਗ ਇੱਥੇ ਹੋ ਜਾਂਦੀ ਹੈ। ਇਹ ਚੌਂਕ ਆ ਗਿਆ ਬਾਬਾ ਰਣਜੀਤ ਸਿੰਘ ਜੀ, ਸ਼ੇਰੇ ਪੰਜਾਬ ਬਾਬਾ ਰਣਜੀਤ ਸਿੰਘ। ਤੇ ਇਹ ਬਿਲਡਿੰਗ ਸਟਾਰਟ ਹੋ ਗਈ ਹੈ ਪੂਰੇ ਆਪਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ। ਇਹ ਬਹੁਤ ਜ਼ਿਆਦਾ ਭੀੜ ਹੈ, ਤੁਸੀਂ ਦੇਖ ਹੀ ਰਹੇ ਹੋ, ਕਿਉਂਕਿ ਕੁਛ ਐਤਵਾਰ ਹੈ। ਐਤਵਾਰ ਤੇ ਸ਼ਨੀਵਾਰ ਹਮੇਸ਼ਾ ਹੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇੱਥੇ। ਬਹੁਤ ਲੱਖਾਂ ਸ਼ਰਧਾਲੂ ਇੱਥੇ ਆਉਂਦੇ ਹੈ। ਕੁਛ ਛੁੱਟੀ ਹੁੰਦੀ ਹੈ, ਇਸ ਪ੍ਰਕਾਰ ਸਭ ਸ਼ਰਧਾਲੂ ਅੱਜ ਸੰਡੇ ਤੇ ਸ਼ਨੀਵਾਰ ਨੂੰ ਇੱਥੇ ਬਹੁਤ ਜ਼ਿਆਦਾ ਸ਼ਰਧਾਲੂ ਪਹੁੰਚਦੇ ਹੈ ਦੂਰੋਂ ਨੇੜਿਓਂ। ਬਾਹਰ ਬਾਹਰ ਦੇ ਬਹੁਤ ਸੈਲਾਨੀ ਵੀ, ਬਾਹਰ ਦੇ ਵੀ ਬਹੁਤ ਆਉਂਦੇ ਆ ਇੱਥੇ, ਜਿਵੇਂ ਕਿ ਫੋਰਨ ਦੇ ਹੋ ਗਏ। ਦੇਖੋਗੇ ਤੁਸੀਂ, ਆਹ ਦੇਖੋ ਸਾਹਮਣੇ ਆ ਰਹੇ ਆ ਜਿਵੇਂ, ਇਹ ਬਹੁਤ ਇੱਥੇ ਸ਼ਰਧਾ ਨਾਲ ਆਉਂਦੇ ਆ। ਇਹ ਸਾਨੂੰ ਇੱਥੇ ਮਾਣ ਹੋਣਾ ਚਾਹੀਦਾ ਹੈ ਸਾਡੀ ਆਪਣੀ ਧਰਤੀ 'ਤੇ, ਪੰਜਾਬ ਦੀ ਧਰਤੀ 'ਤੇ ਵੀ ਲੋਕ ਇੱਥੇ ਟੂਰਿਸਟ ਗਾਈਡ ਆਉਂਦੇ ਹੈ, ਟੂਰਿਸਟ ਇੱਥੇ ਆਉਂਦੇ ਹੈ। ਅਤੇ ਤੁਸੀਂ ਵੀ ਸਰ ਆਇਆ ਕਰੋ ਯਾਰ, ਕਿਉਂਕਿ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਦੱਸੋ ਵੀ ਆਪਣਾ ਕੀ ਗੁਰੂਆਂ ਦਾ ਇਤਿਹਾਸ ਰਿਹਾ ਹੈ। ਬਹੁਤ ਵਧੀਆ ਚੀਜ਼ ਹੈ। ਅਤੇ ਗੇਟ ਆ ਗਿਆ ਇੱਧਰ, ਆਪਾਂ ਘੁੰਮਾਂਗੇ।
ਆਈ ਨੇ, ਆਈ
ਅਸੀਂ ਆਪਣੇ ਪੂਰੇ ਜਥੇ ਦੇ ਨਾਲ ਆਏ ਹੋਏ ਹਾਂ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਕਿਉਂਕਿ ਸਾਨੂੰ ਸੰਡੇ ਦੀ ਛੁੱਟੀ ਸੀਗੀ, ਇਸ ਕਰਕੇ ਸੰਡੇ ਦੀ ਛੁੱਟੀ ਕਰਕੇ ਸਾਰੇ ਅਸੀਂ ਆ ਗਏ ਦਰਬਾਰ ਸਾਹਿਬ, ਕਿਉਂਕਿ ਗੁਰੂ ਜੀ ਨੇ ਬੁਲਾਇਆ ਸੀਗਾ, ਬਾਬਾ ਜੀ ਨੇ ਬੁਲਾਇਆ ਸੀਗਾ। ਇਹ ਪੂਰਾ ਬਾਜ਼ਾਰ ਦੇਖੋ ਤੁਸੀਂ ਵੀ ਇੰਨੀ ਭੀੜ ਹੈ ਵੀ ਇੱਕ ਵਾਰ ਕੋਈ ਗੁੰਮ ਜੇ ਤਾਂ ਭਾਲਣਾ ਬਹੁਤ ਔਖਾ ਹੋ ਜਾਂਦਾ, ਤਾਂ ਕਰਕੇ ਸਾਰੇ ਆਪਦੇ ਧਿਆਨ ਨਾਲ ਚੱਲੋ, ਬੀ ਕੇਅਰਫੁਲ। ਤਾਂ ਕਰਕੇ ਇਹ ਸਾਹਮਣੇ ਆਪਣੇ ਦਰਬਾਰ ਸਾਹਿਬ ਦੀ ਬਿਲਡਿੰਗ ਦਿਖਣ ਲੱਗ ਗਈ, ਉਹ ਸਾਹਮਣੇ ਨਿਸ਼ਾਨ ਸਾਹਿਬ ਝੂਲਦੇ ਹੋਏ।
ਸ਼ਨੀ ਦੇਵ ਬਾਬੇ ਦਾ ਮੰਦਿਰ ਹੈ।
ਹੁਣ ਇੱਥੇ ਜੋੜਾ ਘਰ 'ਚ ਆਪਾਂ ਜੋੜਾ ਜਮ੍ਹਾਂ ਕਰਵਾਵਾਂਗੇ, ਉਸ ਤੋਂ ਬਾਅਦ ਅੱਗੇ ਜਾਵਾਂਗੇ ਦਰਬਾਰ ਸਾਹਿਬ 'ਚ, ਦਰਬਾਰ ਸਾਹਿਬ ਦੀ ਬਿਲਡਿੰਗ ਵਿੱਚ। ਇੱਥੇ ਆਪਾਂ ਕਰਵਾ ਰਹੇ ਹਾਂ ਜੋੜੇ ਜਮ੍ਹਾਂ, ਕਿਉਂ ਜੋੜਾ ਘਰ 'ਚ ਵੀ ਬਹੁਤ ਭੀੜ ਹੈ। ਹਾਂ, ਇੱਥੇ ਕਰਵਾ ਦਿੰਦੇ ਆਪਾਂ ਜੋੜੇ। ਇਹ ਆਪਾਂ ਇੱਥੇ ਚਾਰ ਨੰਬਰ 'ਤੇ ਜੋੜੇ ਜਮ੍ਹਾਂ ਕਰਵਾ ਰਹੇ ਹਾਂ। ਇਹ ਦੇਖੋ ਕਿੰਨੀ ਸੋਹਣੀ ਤਸਵੀਰ ਹੈ। ਆਪਾਂ ਕਰਵਾ ਤੇ ਜੋੜੇ ਜਮ੍ਹਾਂ। ਜੋੜੇ ਘਰ 'ਚ ਤੁਸੀਂ ਦੇਖ ਰਹੇ ਹੋ ਕਿੰਨੀ ਭੀੜ ਹੈ, ਕਿਆ ਸ਼ਰਧਾਲੂ ਆਏ ਹੋਏ ਆ। ਦੇਖੋ, ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਗੇ। ਹੁਣ ਆਪਾਂ ਅੱਗੇ ਪਹੁੰਚ ਗਏ ਹਾਂ ਆ ਪਹਿਲੇ ਗੇਟ ਕੋਲ, ਤੇ ਦਰਬਾਰ ਸਾਹਿਬ ਦੇ ਚਾਰੇ ਸਾਈਡਾਂ ਤੇ ਗੇਟ ਬਣੇ ਹੋਏ ਆ, ਵੀ ਚਾਰੇ ਧਰਮਾਂ ਦੇ ਲੋਕ ਇੱਥੇ ਆ ਸਕਦੇ ਆ ਸ਼ਰਧਾ ਨਾਲ, ਕਿਸੇ ਲਈ ਕੋਈ ਰੋਕ ਟੋਕ ਨਹੀਂ।
ਪਵਿੱਤਰ ਸਥਾਨਾਂ ਚੋਂ ਇੱਕ ਹੈ। ਤੇ ਜਿਹੜੇ ਹਰਿਮੰਦਰ ਸਾਹਿਬ ਨੂੰ ਵਸਾਉਣ ਦੇ ਪਿੱਛੇ ਮਤਲਬ ਜਾਂ ਅੰਮ੍ਰਿਤਸਰ ਜਿਹੜਾ ਸ਼ਹਿਰ ਵਸਾਇਆ, ਚੌਥੇ ਪਾਤਸ਼ਾਹ ਨੇ ਵਸਾਇਆ ਸੀਗਾ। ਤੇ ਚੌਥੇ ਪਾਤਸ਼ਾਹ ਨੇ ਇੱਥੇ ਸਰੋਵਰ ਦੀ ਖੁਦਵਾਈ ਸ਼ੁਰੂ ਕਰਵਾਈ ਸੀਗੀ ਪੰਦਰਾਂ ਸੌ ਸਤੱਤਰ ਈਸਵੀ ਦੇ ਵਿੱਚ, ਤੇ ਸੰਨ ਪੰਦਰਾਂ ਸੌ ਅਠਾਸੀ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਤੇ ਇੱਥੇ ਸਾਈਂ ਮੀਆਂ ਮੀਰ ਦੀ ਦੇ ਪਾਸੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀਗੀ। ਤੇ ਸੋਲਾਂ ਸੌ ਇੱਕ ਦੇ ਵਿੱਚ ਇਹ ਸਾਰੀ ਜਿਹੜਾ ਹੈਗਾ ਕੰਪਲੀਟ ਹੋ ਗਿਆ ਸੀਗਾ, ਹਰਿਮੰਦਰ ਸਾਹਿਬ ਦੀ ਜਿਹੜੀ ਇਮਾਰਤ ਆ ਸਾਰੀ ਬਣ ਗਈ ਸੀ। ਤੇ ਸੋਲਾਂ ਸੌ ਚਾਰ ਦੇ ਵਿੱਚ ਇੱਥੇ ਪਹਿਲਾ ਪ੍ਰਕਾਸ਼ ਹੁੰਦਾ ਹੈਗਾ।
ਹਾਂ ਹਾਂ ਇਹਨੂੰ ਬੁਲਾਓ।
ਸਾਹਿਬ ਦੇ ਨਾ ਜਿਹੜੇ ਚਾਰੇ ਕਾਰਨਰ ਹੈ, ਚਾਰੇ ਖੂੰਜਿਆਂ 'ਚ ਇਹ ਛਬੀਲਾਂ ਲੱਗੀਆਂ ਹੋਈਆਂ। ਤੇ ਛਬੀਲਾਂ ਤੋਂ ਬਾਅਦ ਤੇ ਮੋਟਾ ਮੋਟਾ ਹੋਰ ਤੁਹਾਨੂੰ ਅੰਦਰ ਦੱਸਦਾ, ਦਰਬਾਰ ਸਾਹਿਬ ਦੇ ਅੰਦਰ ਬੇਰੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਵੇਂ ਚਾਰ ਦਰਵਾਜ਼ੇ ਦੱਸਿਆ, ਇਹ ਆ ਗਈ ਯਾਦਗਾਰ ਸ਼ਹੀਦ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਸ਼ਹੀਦਾਂ ਮਿਸਲ ਦੇ ਮੁਖੀ ਸੀਗੇ ਤੇ ਸੰਨ ਸਤਾਰਾਂ ਸੌ ਸਤਵੰਜਾ 'ਚ ਜਦੋਂ ਯਾਹੀਆ ਖਾਨ ਬੇਅਦਬੀ ਦੀ ਗੱਲ ਕਰਦਾ ਹੈਗਾ ਦਰਬਾਰ ਸਾਹਿਬ ਦੀ, ਉਦੋਂ ਖੰਡੇ ਨਾਲ ਲੀਕ ਖਿੱਚਦੇ ਆ ਤੇ ਇੱਥੇ ਤੱਕ ਆਪਣਾ ਜਥਾ ਲੈ ਕੇ ਆਉਂਦੇ ਤੇ ਸ਼ਹੀਦ ਹੋ ਜਾਂਦੇ। ਇੱਕ ਗੱਲ ਹੋਰ ਤੁਸੀਂ ਕਦੇ ਧਿਆਨ ਨਾਲ ਦੇਖਿਓ, ਜਿਹੜੇ ਦਰਬਾਰ ਸਾਹਿਬ ਨੂੰ ਅੰਦਰ ਆਉਣ ਵਾਲੇ ਰਸਤੇ ਹਨ ਸਾਰੇ ਮਤਲਬ ਉੱਪਰੋਂ ਢਲਾਣ ਹੋ ਕੇ ਹੇਠਾਂ ਵੱਲੋਂ ਨੀਵੇਂ ਹੈ। ਦਰਬਾਰ ਸਾਹਿਬ ਇਸ ਤੋਂ ਇਲਾਵਾ ਹੋਰ ਵੀ ਨੀਵਾਂ ਬਣਿਆ ਹੋਇਆ, ਕਿਉਂਕਿ ਇਹ ਮਤਲਬ ਨਿਮਰਤਾ ਦਾ ਇੱਕ ਪ੍ਰਤੀਕ ਰੱਖਿਆ ਗਿਆ ਹੈਗਾ। ਭਾਵੇਂ ਇੱਧਰੋਂ ਆਇਓ, ਭਾਵੇਂ ਉੱਧਰੋਂ ਆਇਓ, ਭਾਵੇਂ ਭਾਵੇਂ ਇੱਧਰਲੇ ਪਾਸੇ ਵੀ ਦੇਖੋ, ਜਿੰਨੀਆਂ ਪੌੜੀਆਂ ਨੀਵੀਆਂ ਉਤਰ ਕੇ ਜਾਣਾ ਪੈਂਦਾ। ਮਤਲਬ ਜਿਹੜਾ ਗੁਰੂ ਦਾ ਦਵਾਰ ਹੈ ਇੱਕ, ਉਹ ਨੀਵੇਂ ਵੱਲ ਨੂੰ, ਨਿਵਾਣ ਵੱਲ ਨੂੰ, ਤੁਹਾਨੂੰ ਨਿਮਰਤਾ ਵੱਲ ਨੂੰ ਲੈ ਕੇ ਜਾਂਦਾ ਹੈਗਾ।
ਤੇ ਹੁਣ ਆਪਾਂ ਪਰਿਕਰਮਾ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਵੀ ਉਹ ਤੁਹਾਨੂੰ ਪੁਰਾਣੀਆਂ ਜਾਂ ਜਿਹੜੀਆਂ ਤੁਸੀਂ ਕਦੇ ਨਹੀਂ ਦੇਖੀਆਂ ਹੋਣਗੀਆਂ ਉਹ ਦਿਖਾਵਾਂਗੇ, ਤੇ ਨਾਲ ਦਰਬਾਰ ਸਾਹਿਬ ਦੇ ਅੰਦਰ ਆਪਾਂ ਦਰਸ਼ਨ ਕਰਕੇ ਆਵਾਂਗੇ, ਅੰਦਰੋਂ ਮੱਥਾ ਟੇਕਦੇ ਹਾਂ। ਇਹ ਦਰਬਾਰ ਸਾਹਿਬ 'ਚ ਹੁਣ ਆਧੁਨਿਕ ਸਕਰੀਨਾਂ ਲੱਗੀਆਂ ਤੇ ਇਹਦਾ ਤੁਹਾਨੂੰ ਦੱਸਾਂ, ਇਹ ਆਪਣੇ ਆਪ ਮਤਲਬ ਜਿਵੇਂ ਗੂਗਲ ਦੇ ਆਪਾਂ ਵਾਇਸ ਕਰਦੇ ਨਾ, ਮਤਲਬ ਆਪਣੇ ਆਪ ਚੱਕ ਲੈਂਦਾ ਗਾ, ਉਵੇਂ ਗੁਰਬਾਣੀ ਦੇ ਜਿਵੇਂ ਬੋਲਦੇ ਆ ਨਾਲ ਦੀ ਨਾਲ ਅਰਥ ਆਪਣੇ ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਤੁਹਾਨੂੰ ਦਿਖਾਉਣਾ, ਜਿਹੜਾ ਇਹ ਪਿੱਲਰ ਹੈ ਖੰਭਾ, ਇਹ ਜਦੋਂ ਦਰਬਾਰ ਸਾਹਿਬ 'ਚ ਫਸਟ ਟਾਈਮ ਬਿਜਲੀ ਇਲੈਕਟ੍ਰੀਸਿਟੀ ਆਈ ਹੈ, ਜਦੋਂ ਬਿਜਲੀ ਪਹਿਲੀ ਵਾਰ ਆਉਂਦੀ ਹੈ ਅਠਾਰਾਂ ਸੌ ਛਿਆਨਵੇਂ ਦੀ ਗੱਲ ਹੈ ਇਹ, ਮਤਲਬ ਜਿਹੜੇ ਸੁੰਦਰ ਸਿੰਘ ਮਜੀਠੀਆ ਸੀਗੇ ਉਹਨਾਂ ਨੇ ਇਹ ਕੰਮ ਕੀਤਾ ਸੀ। ਜਿਹੜੇ ਮਜੀਠੀਆ ਪਰਿਵਾਰ ਹੈ ਜਿਹੜਾ ਅੱਜ ਦਾ, ਪਹਿਲਾਂ ਵਾਲੇ ਦੇਖ ਲਓ ਇਹਨਾਂ ਦੇ ਪੁਰਖੇ ਇੰਨੇ ਵਧੀਆ ਸੀ ਤੇ ਉਦੋਂ ਦੇ ਪੁਰਾਣੇ ਖੰਭੇ ਖੜੇ ਆ, ਉਦੋਂ ਦਾ ਡਿਜ਼ਾਈਨ ਹੈ ਸਾਰਾ ਇਹ। ਇਹ ਬਹੁਤ ਘੱਟ ਧਿਆਨ ਦਿੰਦੇ ਆਪਾਂ, ਪਰਕਰਮਾ ਚੋਂ ਲੰਘ ਜਾਂਦੇ ਹਾਂ। ਚਾਰ ਹੀ ਖੰਭੇ ਬਚੇ, ਚਾਰੇ ਪਾਸੇ ਹੈਗੇ। ਜਦੋਂ ਫਸਟ ਟਾਈਮ ਬਿਜਲੀ ਆਈ ਸੀ ਉਦੋਂ, ਤੇ ਉਦੋਂ ਇਹ ਗੱਲ ਤੇ ਬੜੀ ਧੜੇਬੰਦੀ ਹੋਈ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਲੱਗਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਕਈ ਬੰਦੇ ਇਸ ਕਰਕੇ ਖਿਲਾਫ ਸੀ ਕਿ ਗੁਰੂ ਮਹਾਰਾਜ ਦਾ ਤਾਂ ਆਪਣਾ ਹੀ ਪ੍ਰਕਾਸ਼ ਬਹੁਤ ਹੈ। ਅਗਲੇ ਪਾਸੇ ਕੜਾਹ ਪ੍ਰਸ਼ਾਦ ਦਾ ਆ ਗਿਆ ਸਾਰਾ, ਆਪਾਂ ਕੜਾਹ ਪ੍ਰਸ਼ਾਦ ਲੈ ਕੇ ਫਿਰ ਕੰਪਲੈਕਸ ਦੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਜਾਵਾਂਗੇ। ਜਿਹੜੀ ਇਹ ਸਾਹਮਣੇ ਬੇਰੀ ਦਿਖ ਰਹੀ ਹੈ, ਇਹਦਾ ਨਾਮ ਹੈ ਬੇਰੀ ਲਾਚੀ, ਤੇ ਕਿਉਂਕਿ ਇਹਨੂੰ ਲਾਚੀਆਂ ਵਰਗੇ ਬੇਰ ਲੱਗਦੇ ਮੰਨਿਆ ਜਾਂਦਾ। ਗੁਰੂ ਪੰਜਵੇਂ ਪਾਤਸ਼ਾਹ ਜਦੋਂ ਹਰਿਮੰਦਰ ਸਾਹਿਬ ਦੀ ਮਤਲਬ ਸੇਵਾ ਸ਼ੁਰੂ ਹੋਈ ਹੈ ਤਾਂ ਇਹਦੇ ਥੱਲੇ ਬੈਠਿਆ ਕਰਦੇ ਸੀ, ਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਤੇ ਮਹਿਤਾਬ ਸਿੰਘ ਤੇ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀ, ਉਹਨਾਂ ਨੇ ਵੀ ਆਪਣੇ ਘੋੜੇ ਆ ਕੇ ਇਸ ਬੇਰੀ ਦੇ ਨਾਲ ਬੰਨੇ ਸੀ ਪਹਿਲੀ ਵਾਰ। ਤਾਂ ਕਰਕੇ ਬਹੁਤ ਇਤਿਹਾਸਿਕ ਮਹੱਤਤਾ ਰੱਖਦੀ ਹੈ ਬੇਰੀ। ਤੇ ਇਹਦੇ ਦਰਬਾਰ ਸਾਹਿਬ
ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਲ ਭੇਦ।
ਡਿਊਟੀ ਦੇ ਬਾਹਰ ਇੱਕ ਹੋਰ ਬੜੀ ਇਤਿਹਾਸਕ ਚੀਜ਼ ਲੱਗੀ ਹੋਈ ਹੈ, ਘੰਟੀ ਲੱਗੀ ਹੋਈ ਹੈ। ਪੁਰਾਣੇ ਸਮੇਂ 'ਚ ਜਦੋਂ ਪਾਲਕੀ ਸਾਹਿਬ ਸਵੇਰੇ ਆਉਂਦੇ ਸੀ ਤਾਂ ਉਦੋਂ ਇਹ ਬੈਲ ਵਜਾਈ ਜਾਂਦੀ ਸੀ। ਸੰਗਤ ਜ਼ਿਆਦਾ ਹੋਣ ਕਰਕੇ ਹੁਣ ਆਪਾਂ ਨੂੰ ਕਈ ਵਾਰ ਦਿਖਦੀ। ਜਿਹੜੇ ਆ ਤੁਸੀਂ ਡਿਊਟੀ ਦੇ ਦਰਵਾਜ਼ੇ ਦੇਖ ਰਹੇ ਹੋ, ਇਹ ਤਿੰਨ ਕੁ ਸਾਲ ਪਹਿਲਾਂ ਹੁਣ ਨਵੇਂ ਲਾਏ ਆ। ਜਿਹੜੇ ਇਸ ਤੋਂ ਪਹਿਲਾਂ ਦਰਵਾਜ਼ੇ ਹੁੰਦੇ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲੱਗੇ ਸੀ। ਮੰਨਿਆ ਜਾਂਦਾ ਕਿ ਉਹ ਦਰਵਾਜ਼ੇ ਸੋਮਨਾਥ ਮੰਦਿਰ ਦੇ ਸੀਗੇ, ਤੇ ਜਦੋਂ ਅਬਦਾਲੀ ਲੁੱਟ ਕੇ ਲਿਆਇਆ ਸੀਗਾ ਤੇ ਉਹਨੂੰ ਗਾਹਾਂ ਸਿੱਖਾਂ ਨੇ ਲੁੱਟ ਲਿਆ ਸੀਗਾ ਪੰਜਾਬ 'ਚ, ਤੇ ਉਹ ਦਰਵਾਜ਼ੇ ਉਹ ਤੋਂ ਰੱਖ ਲਏ ਸੀ, ਉਹ ਫਿਰ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਊਟੀ ਨੂੰ ਲਾਤੇ ਸੀ। ਜਦੋਂ ਦਰਬਾਰ ਸਾਹਿਬ ਨੂੰ ਜਾਵਾਂਗੇ ਤਾਂ ਤੁਸੀਂ ਖੱਬੇ ਹੱਥ ਰਹਿਓ ਤੇ ਰਸਤੇ 'ਚ ਤੁਹਾਨੂੰ ਇੱਕ ਘੜੀ ਆਊਗੀ। ਇਹ ਭਾਈ ਲਹਿਣਾ ਸਿੰਘ ਮਜੀਠੀਆ, ਉਹਨਾਂ ਮਜੀਠਾ ਪਰਿਵਾਰ 'ਚੋਂ ਸੀ ਇਹ ਵੀ, ਉਹਨਾਂ ਨੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਨੂੰ ਇੱਕ ਘੜੀ ਭੇਂਟ ਕੀਤੀ ਸੀ। ਇਹ ਮਤਲਬ ਉਹ ਪੁਰਾਣੇ ਸਮੇਂ 'ਚ ਅਠਾਰ੍ਹਵੀਂ ਸਦੀ 'ਚ ਉਦੋਂ ਟਾਈਮ ਦੱਸਦੀ ਸੀਗੀ, ਤੇ ਜ਼ਰੂਰ ਦੇਖ ਕੇ ਜਾਇਓ। ਇਹ ਵੀ ਆਪਾਂ ਸਕਿੱਪ ਕਰ ਦਿੰਦੇ ਹਾਂ ਦੇਖਣੀ। ਦਰਬਾਰ ਸਾਹਿਬ 'ਤੇ ਜਿੰਨੀ ਸੋਨੇ ਦੀ ਸੇਵਾ ਪਹਿਲੀ ਵਾਰੀ ਹੋਈ ਆ ਉਹ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ, ਉਹ ਇੱਥੇ ਉਕਰਿਆ ਵੀ ਹੋਇਆ ਹੈਗਾ।
ਤੇ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਵੱਲੋਂ, ਸਾਰੇ ਪਰਿਵਾਰ ਵੱਲੋਂ ਸਮੇਂ-ਸਮੇਂ ਸਿਰ ਜਾਂ ਜਿੰਨਾ ਵੀ ਖਾਲਸਾ ਰਾਜ ਸੀ ਉਹਦੇ ਸਮੇਂ 'ਚ ਹਰਿਮੰਦਰ ਸਾਹਿਬ ਲਈ ਬਹੁਤ ਸਾਰੀਆਂ ਭੇਟਾਵਾਂ ਹੋਈਆਂ ਸੀਗੀਆਂ। ਤੇ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ ਤੇ ਵੀ ਕੰਵਰ ਨੌ ਨਿਹਾਲ ਸਿੰਘ ਖੜਕ ਸਿੰਘ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਵੰਸ਼ ਸੀਗੀ, ਉਹਨਾਂ ਦਾ ਨਾਮ ਉਕਰਿਆ ਹੋਇਆ ਇੱਥੇ, ਕਿਉਂਕਿ ਉਹਨਾਂ ਨੇ ਪਹਿਲੀ ਵਾਰੀ ਇੱਥੇ ਸੋਨਾ ਚੜਵਾਇਆ ਸੀਗਾ ਤੇ ਹਰਿਮੰਦਰ ਸਾਹਿਬ ਦੀ ਜਿਹੜੀ ਕਾਰ ਸੇਵਾ ਉਹ ਕਰਵਾਈ ਸੀਗੀ। ਮੱਥਾ ਟੇਕ ਕੇ ਜਦੋਂ ਆਪਾਂ ਪਿਛਲੇ ਪਾਸੇ ਜਾਂਦੇ ਹਾਂ ਹਰਿਮੰਦਰ ਸਾਹਿਬ ਦੇ, ਤਾਂ ਇੱਥੇ ਹਰ ਕੀ ਪੌੜੀ ਆਉਂਦੀ ਹੈਗੀ। ਇਸ ਪੌੜੀ ਨੂੰ ਪਰਮਾਤਮਾ ਦਾ ਜਾਂ ਹਰੀ ਦਾ ਦੁਆਰ ਮੰਨਿਆ ਜਾਂਦਾ ਹੈਗਾ। ਸਾਰੀ ਸੰਗਤ ਇੱਥੋਂ ਚੂਲੀ ਭਰ ਕੇ ਜਲ ਛਕਦੀ ਹੈ। ਬਹੁਤੀ ਸੰਗਤ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਸਿੱਧਾ ਚਲੇ ਜਾਂਦੀ ਹੈ, ਪਰ ਆਪਾਂ ਇਹਦੇ ਉੱਪਰ ਵੀ ਜਾ ਸਕਦੇ ਹਾਂ। ਤੇ ਹੁਣ ਅਸੀਂ ਉੱਪਰਲੇ ਪਾਸੇ ਆਏ ਹਾਂ ਦਰਬਾਰ ਸਾਹਿਬ ਦੀ, ਮਤਲਬ ਪਹਿਲੀ ਛੱਤ ਤੇ ਕਹਿ ਸਕਦੇ ਹਾਂ। ਤੇ ਇੱਥੇ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਤੇ ਬਾਹਰਲੇ ਪਾਸੇ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਸਾਹਮਣੇ ਵਾਲੇ ਪਾਸੇ ਅਕਾਲ ਤਖਤ ਸਾਹਿਬ ਵੀ ਦਿਖਦਾ ਹੈ ਤੇ ਜਿਹੜੇ ਹੋਰ ਗੇਟ ਆ ਆਸੇ-ਪਾਸੇ ਉਹ ਵੀ ਦਿਖਦੇ ਆ। ਹਰਿਮੰਦਰ ਸਾਹਿਬ ਦੇ ਅੰਦਰ ਪੇਂਟਿੰਗ ਬਹੁਤ ਪੁਰਾਣੀ ਹੋਈ ਹੋਈ ਹੈ ਤੇ ਇਹਨੂੰ ਸ਼ੀਸ਼ੇ 'ਚ ਜੜਵਾ ਰੱਖਿਆ ਤਾਂ ਕਿ ਇਹ ਖਰਾਬ ਨਾ ਹੋ ਸਕੇ। ਇਹ ਲਗਭਗ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਸਾਰੀ ਇਹ ਪੇਂਟਿੰਗ ਹੈਗੀ ਜਿਹੜੀ ਬਣੀ ਹੋਈ ਹੈ। ਇਹਦੇ ਵਿੱਚ ਗੁਰਬਾਣੀ ਦੀ ਪੰਕਤੀਆਂ ਵੀ ਜਿਹੜੀਆਂ ਉਕਰੀਆਂ ਹੋਈਆਂ। ਇਹ ਹਰਿਮੰਦਰ ਸਾਹਿਬ ਦੀ ਆਪਾਂ ਉੱਪਰਲੀ ਛੱਤ ਨੂੰ ਜਾ ਰਹੇ ਹਾਂ ਤੇ ਪੇਂਟਿੰਗ ਦੇਖੋ ਸਾਰੀ ਖਰਾਬ ਹੋਈ ਪਈ ਹੈ। ਜੇ ਹੇਠਾਂ ਵਾਲੀ ਸ਼ੀਸ਼ੇ 'ਚ ਨਾ ਚੜਾਉਂਦੇ ਤਾਂ ਉਹ ਵੀ ਖਰਾਬ ਹੋ ਜਾਣੀ ਸੀ। ਇਹ ਆ ਗਿਆ ਹਰਿਮੰਦਰ ਸਾਹਿਬ ਦਾ ਬਿਲਕੁਲ ਉੱਪਰਲਾ ਪਾਸਾ ਤੇ ਇੱਥੇ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਤੇ ਇੱਥੇ ਵੀ ਆਪਾਂ ਦਰਸ਼ਨ ਕਰ ਸਕਦੇ ਹਾਂ। ਇੱਕ ਗੱਲ ਤੁਹਾਨੂੰ ਇੱਥੇ ਹੋਰ ਦੱਸਦਾ ਕਿ ਹਰਿਮੰਦਰ ਸਾਹਿਬ ਤੋਂ ਅਕਾਲ ਤਖਤ ਸਾਹਿਬ ਪੂਰਾ ਨਹੀਂ ਦਿਖਦਾ। ਜਦੋਂ ਆਪਾਂ ਅਕਾਲ ਤਖਤ ਸਾਹਿਬ ਦੇ ਉੱਪਰਲੇ ਪਾਸੇ ਜਾਵਾਂਗੇ, ਉੱਥੋਂ ਹਰਿਮੰਦਰ ਸਾਹਿਬ ਸਾਰਾ ਦਿਖਦਾ ਤੇ ਇਹਦੇ ਪਿੱਛੇ ਵੀ ਇੱਕ ਕਾਰਨ ਹੈ ਜੋ ਤੁਹਾਨੂੰ ਮੈਂ ਅੱਗੇ ਜਾ ਕੇ ਦੱਸੂਗਾ। ਇਹ ਸੀ ਹਰਿਮੰਦਰ ਸਾਹਿਬ ਦਾ ਉੱਪਰਲਾ ਪਾਸਾ ਸਾਰਾ ਤੇ ਹੁਣ ਆਪਾਂ ਹੇਠਾਂ ਚੱਲਦੇ ਹਾਂ ਦੁਬਾਰਾ ਤੇ ਬਾਹਰੋਂ ਦਰਸ਼ਨ ਕਰਾਉਂਦੇ। ਰਸਤੇ 'ਚ ਜਾਂਦੇ ਨਾ ਕਈ ਪੱਥਰਾਂ ਤੇ ਆਪਾਂ ਨੂੰ ਫਾਰਸੀ ਭਾਸ਼ਾ ਲਿਖੀ ਮਿਲਦੀ ਹੈ ਤੇ ਇੱਥੋਂ ਅੰਦਾਜ਼ਾ ਲਾਓ ਤੁਸੀਂ ਇਹ ਕਿੰਨੇ ਕੁ ਪੁਰਾਣੇ ਹੋਣਗੇ। ਜਿਹੜਾ ਤੁਹਾਨੂੰ ਦੱਸਿਆ ਸੀ ਨਾ ਕਿ ਅਕਾਲ ਤਖਤ ਸਾਹਿਬ ਇੱਥੋਂ ਨਹੀਂ ਦਿਖਦਾ, ਉਹਦਾ ਇਹ ਹੈ, ਮਤਲਬ ਇਸ ਗੱਲ ਦਾ ਪ੍ਰਤੀਕ ਹੈ ਕਿ ਧਰਮ ਆ ਗਿਆ ਜਿੱਥੇ, ਉੱਥੇ ਰਾਜਨੀਤੀ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਊ। ਹਰਿਮੰਦਰ ਸਾਹਿਬ ਆਉਣ ਲੱਗੇ ਨਾ ਤੁਸੀਂ ਇੱਥੇ ਉੱਕਰੇ ਹੋਏ ਸ਼ਬਦ ਧਿਆਨ ਨਾਲ ਪੜ੍ਹਿਓ। ਐਡਾ ਵੱਡਾ ਮਹਾਰਾਜਾ ਹੋ ਕੇ ਮਹਾਰਾਜਾ ਰਣਜੀਤ ਸਿੰਘ ਇਹ ਗੱਲ ਲਿਖਾਉਂਦੇ ਆ ਕਿ ਗੁਰੂ ਮਹਾਰਾਜ ਨੇ ਮੈਥੋਂ ਆਪ ਸੇਵਾ ਕਰਵਾਈ, ਇਹ ਨਹੀਂ ਲਿਖਿਆ ਕਿ ਸੇਵਾ ਇਹ ਮੈਂ ਕੀਤੀ, ਹੰਕਾਰ ਨਹੀਂ ਹੈ।
ਹਰਿਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਚੱਲਦੇ ਹਾਂ ਤਖਤ ਤੇ, ਤਖਤ ਸ਼੍ਰੀ ਸੱਚਖੰਡ। ਤੇ ਬਣੇ ਰਹੋ ਮੇਰੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜੋ ਨਵੇਂ ਆਏ ਉਹਨੂੰ ਚੈਨਲ ਮੇਰੇ ਸਬਸਕ੍ਰਾਈਬ ਕਰ ਲੈਣਾ। ਬਹੁਤ ਕੁਝ ਆਪਣੇ ਇਤਿਹਾਸ ਬਾਰੇ ਹਜੇ ਬਾਕੀ ਹੈ, ਤੁਹਾਨੂੰ ਦਿਖਾਵਾਂਗੇ। ਤੇ ਅੱਜ ਤੁਸੀਂ ਦੇਖ ਰਹੇ ਹੋ ਜਿਵੇਂ ਆਪਣੇ ਕਿੰਨੇ ਸ਼ਰਧਾਲੂ ਹੈ, ਕਿੰਨੇ ਆ ਦੇਖੋ ਦਰਬਾਰ ਸਾਹਿਬ ਦੇ ਵਿੱਚ ਕਿੰਨੇ ਆਏ ਹੋਏ ਨੇ ਸ਼ਰਧਾਲੂ ਦੂਰੋਂ ਨੇੜਿਓਂ। ਤੇ ਬਣੇ ਰਹੋ ਮੇਰੇ ਨਾਲ।
ਚੱਲੇ ਹਾਂ ਅਕਾਲ ਤਖਤ ਸਾਹਿਬ ਦੇ ਬਿਲਕੁਲ ਉੱਪਰਲੇ ਪਾਸੇ ਤੇ ਉੱਥੇ ਤੁਹਾਨੂੰ ਦਰਸ਼ਨ ਕਰਾਉਣੇ ਆ। ਅਕਾਲ ਤਖਤ ਸਾਹਿਬ ਦੇ ਉੱਪਰ ਦੋ ਮਹਾਰਾਜ ਦੇ ਸਰੂਪ ਰੱਖੇ ਹੋਏ ਆ। ਇੱਕ ਤਾਂ ਸਾਕਾ ਉੱਨੀ ਸੌ ਇੱਕੀ ਵਾਲਾ ਨਨਕਾਣਾ ਸਾਹਿਬ ਦਾ ਸਾਕਾ ਸੀ, ਇੱਕ ਉੱਨੀ ਸੌ ਚੁਰਾਸੀ ਵਾਲਾ ਜਿਹੜੇ ਸਰੂਪ ਤੇ ਗੋਲੀ ਲੱਗੀ ਸੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਨਾ, ਇੱਥੋਂ ਹਰਿਮੰਦਰ ਸਾਹਿਬ ਦਿਖਦਾ, ਉਹ ਦੇਖੋ ਸਾਹਮਣੇ ਹਰਿਮੰਦਰ ਸਾਹਿਬ ਦਿਖ ਰਿਹਾ, ਪਰ ਹਰਿਮੰਦਰ ਸਾਹਿਬ ਤੋਂ ਅਕਾਲ ਤਖਤ ਸਾਹਿਬ ਨਹੀਂ ਦਿਖਦਾ। ਤੇ ਇਹ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਸੀ, ਰਾਜਨੀਤੀ ਤੇ ਧਰਮ ਦੋਵਾਂ ਦਾ ਮਤਲਬ ਉਸ ਐਂਗਲ ਨੂੰ ਰੱਖ ਕੇ ਬਣਾਇਆ ਗਿਆ ਸੀਗਾ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਆ ਉਹਦੀ ਨੀਂਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰੱਖੀ ਸੀ, ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸੀ। ਇਹ ਰਾਜਨੀਤੀ ਦਾ ਪ੍ਰਤੀਕ ਹੈ। ਜਿਉਂ-ਜਿਉਂ ਹਰਿਮੰਦਰ ਸਾਹਿਬ ਦੀ ਨਾ ਸਿੱਖਾਂ 'ਚ ਮਨਾਂ 'ਚ ਸਿੱਖਾਂ ਦੇ ਵਸਦਾ ਗਿਆ ਹਰਿਮੰਦਰ ਸਾਹਿਬ, ਜਾਂ ਇਸ ਸਥਾਨ ਦੀ ਜਿਹੜੀ ਪਵਿੱਤਰਤਾ ਸੀ ਉਹ ਘਰ ਕਰਦੀ ਗਈ, ਤੇ ਤਿਉਂ-ਤਿਉਂ ਇੱਥੇ ਹਮਲੇ ਵੀ ਹੁੰਦੇ ਰਹੇ ਆ। ਪਹਿਲਾਂ ਜਿਵੇਂ ਸਤਾਰਾਂ ਸੌ ਸਤਵੰਜਾ, ਫਿਰ ਸਤਾਰਾਂ ਸੌ ਬਾਹਠ, ਸਤਾਰਾਂ ਸੌ ਸਤਾਹਠ, ਉਹ ਤੋਂ ਬਾਅਦ ਉੱਨੀ ਸੌ ਚੁਰਾਸੀ ਜਿਹੜਾ ਰੀਸੈਂਟਲੀ ਸਰਕਾਰ ਵੱਲੋਂ ਹੋਇਆ ਸੀਗਾ। ਤੇ ਉੱਨੀ ਸੌ ਇੱਕੀ ਦਾ ਨਨਕਾਣਾ ਸਾਹਿਬ ਦਾ ਉਹ ਸਾਕਾ ਸੀਗਾ ਜਦੋਂ ਨਰੈਣੂ ਮਹੰਤ ਤੇ ਜਾਂ ਹੋਰ ਮਹੰਤਾਂ ਦੇ ਕਬਜ਼ੇ 'ਚੋਂ ਗੁਰਦੁਆਰਾ ਸਾਹਿਬ ਨੂੰ ਮੁਕਤ ਕਰਵਾਇਆ ਗਿਆ। ਉਸ ਤੋਂ ਚਾਰ ਸਾਲ ਬਾਅਦ ਹੀ ਗੁਰਧਾਮਾਂ ਦੀ ਸੇਵਾ ਸੰਭਾਲ ਲਈ ਉੱਨੀ ਸੌ ਪੱਚੀ 'ਚ ਐਸ ਜੀ ਪੀ ਸੀ ਹੋਂਦ 'ਚ ਆਉਂਦੀ ਹੈ। ਅਕਾਲ ਤਖਤ ਸਾਹਿਬ ਅੰਦਰੋਂ ਆ ਤੇ ਆ ਮਹਾਰਾਜ ਦੇ ਪਾਵਨ ਸਰੂਪ ਰੱਖਣ ਲਈ ਦੇਖੋ ਕਿਵੇਂ ਕਿਵੇਂ ਦੀਆਂ ਚੀਜ਼ਾਂ ਇੱਥੇ ਅੰਦਰ ਹੈਗੀਆਂ ਐਸ ਜੀ ਪੀ ਸੀ ਕੋਲ, ਤੇ ਆਪਾਂ ਜਾਂ ਅੰਦਰ ਆਉਂਦੇ ਨਹੀਂ ਜਾਂ ਇੱਥੇ ਤੱਕ ਪਰਮਿਸ਼ਨ ਵੀ ਨਹੀਂ ਮਿਲਦੀ ਹਰ ਕਿਸੇ ਨੂੰ। ਖੈਰ, ਅਸੀਂ ਆਏ ਹਾਂ ਸਪੈਸ਼ਲ ਪਰਮਿਸ਼ਨ ਨਾਲ ਉੱਪਰਲੇ ਪਾਸੇ। ਇਹ ਅਕਾਲ ਤਖਤ ਸਾਹਿਬ ਦੇ ਨਾਲ ਵਾਲੀ ਬਿਲਡਿੰਗ ਹੈ। ਬਹੁਤ ਘੱਟ ਲੋਕ ਤੁਹਾਡੇ ਚੋਂ ਇੱਥੇ ਆਏ ਹੋਣਗੇ, ਬਹੁਤ ਘੱਟ। ਮੇਰੀ ਬਹੁਤ ਟਾਈਮ ਦੀ ਇੱਛਾ ਸੀ ਸਪੈਸ਼ਲ ਪਰਮਿਸ਼ਨ ਲਈ ਇਹਦੇ ਲਈ, ਫਿਰ ਮੈਂ ਇੱਥੇ ਆ ਸਕਿਆ। ਤੇ ਚੁਰਾਸੀ ਦੀ, ਚੁਰਾਸੀ ਦੀ ਮਤਲਬ ਉਹ ਯਾਦ ਹੈ, ਸਿਰਫ ਇੱਕੋ ਇੱਕ ਯਾਦ ਆਪਣੇ ਕੋਲ ਸੰਭਾਲ ਕੇ ਰੱਖੀ ਹੈ ਥੱਲੇ ਨਿਸ਼ਾਨਾਂ ਤੋਂ ਇਲਾਵਾ, ਉਹ ਇਹ ਹੈ। ਤੇ ਤੁਸੀਂ ਇਹਨੂੰ ਦੇਖ ਸਕਦੇ ਹੋ ਮਤਲਬ ਕਿਵੇਂ ਇੱਥੇ ਸਿੰਘ ਰਹੇ ਹੋਣਗੇ, ਕਿਉਂਕਿ ਪਾਣੀ, ਬਿਜਲੀ ਸਾਰਾ ਕੁਝ ਕੱਟਤਾ ਸੀਗਾ ਉਹਨਾਂ ਦਿਨਾਂ 'ਚ। ਤੇ ਇਹ ਸਾਡੀਆਂ ਮੈਨੂੰ ਲੱਗਦਾ ਯਾਦਾਂ ਇਹ ਕਦੇ ਨਾ ਭੁੱਲਣ ਯੋਗ ਵਾਲੀ ਹੈ। ਤਾਂ ਮਤਲਬ ਇਹੋ ਜਿਹੇ ਹਾਦਸੇ ਕਿਤੇ ਵੀ ਨਹੀਂ ਹੋਣੇ ਚਾਹੀਦੇ, ਕਿਸੇ ਵੀ ਧਾਰਮਿਕ ਸਥਾਨ 'ਤੇ ਹੋਣੇ ਨਹੀਂ ਚਾਹੀਦੇ ਜਿਹੋ ਜਿਹਾ ਇਹ ਮੰਜ਼ਰ ਵਾਪਰਿਆ ਸੀਗਾ। ਤੇ ਇਹਨੂੰ ਜ਼ਰੂਰ ਦੇਖ।
ਇਹ ਵਾਲੀਆਂ ਜੀ।
ਇਹ ਕੁਝ ਗੋਲੀਆਂ ਦੇ ਨਿਸ਼ਾਨ ਨੇ। ਇਹ ਅਕਾਲ ਤਖਤ ਸਾਹਿਬ ਦੇ ਕੋਲ ਤੁਸੀਂ ਇੱਥੇ ਹੇਠਲੇ ਪਾਸੇ ਵੀ ਦੇਖ ਸਕਦੇ ਹੋ। ਇਹ ਆਮ ਸੰਗਤ ਲਈ ਖੁੱਲ੍ਹੀ ਹੈ, ਤੁਸੀਂ ਜਦੋਂ ਵੀ ਦੇਖ ਜਾਏ। ਅਕਾਲ ਤਖਤ ਸਾਹਿਬ ਤੋਂ ਬਾਅਦ ਜਦੋਂ ਆਪਾਂ ਅੱਗੇ ਵੱਲ
ਤਾਂ ਬਿਲਕੁਲ ਸਾਹਮਣੇ ਉੱਥੇ ਮਿਊਜ਼ੀਅਮ ਬਣਿਆ ਹੋਇਆ ਹੈ। ਮਿਊਜ਼ੀਅਮ ਦੇ ਅੰਦਰ ਆਪਣਾ ਉੱਨੀ ਸੌ ਚੁਰਾਸੀ ਦਾ ਜੋ ਅਕਾਲ ਤਖਤ ਢਹਿ ਢੇਰੀ ਹੋਇਆ ਹੈ, ਉਹ ਤੁਹਾਨੂੰ ਬਿਲਕੁਲ ਹੂਬਹੂ ਉਹੀ ਕੰਡੀਸ਼ਨ 'ਚ ਮਿਲੇਗਾ। ਤੇ ਵਿੱਚ ਜਿੰਨੇ ਵੀ ਸਿੱਖ ਉੱਥੇ ਸ਼ਹੀਦ ਹੋਏ ਹੈ, ਤਾਂ ਉਹ ਸਿੱਖਾਂ ਦਾ ਵੇਰਵਾ ਦਿੱਤਾ ਹੋਇਆ ਹੈ। ਤੇ ਇੱਕ ਆਪਣੇ ਰੂਮ ਦੇ ਵਿੱਚ ਉੱਥੇ ਐਜ਼ ਏ ਟੈਲੀਸਕੋਪ ਫਿਲਮ ਚੱਲਦੀ ਰਹਿੰਦੀ ਹੈ, ਜੋ ਕਿ ਉਹ ਇਤਿਹਾਸ ਬਾਰੇ ਦੱਸਦੀ ਰਹਿੰਦੀ ਹੈ। ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਸਕਰੀਨ ਤੇ ਮੂੰਹ ਬੋਲਦੀ ਤਸਵੀਰ, ਜੋ ਉੱਨੀ ਸੌ ਚੁਰਾਸੀ ਵਿੱਚ ਜੋ ਤੋਪਾਂ ਨਾਲ ਤੇ ਢੇਰ ਢੇਰੀ ਹੋਇਆ ਆਪਣਾ ਅਕਾਲ ਤਖਤ, ਉਹ ਹੂਬਹੂ ਤੁਹਾਨੂੰ ਉਵੇਂ ਦੀ ਉਵੇਂ ਮਤਲਬ ਦਿਖੇਗਾ, ਜਿਸ ਨਾਲ ਕਿ ਆਪਣਾ ਲੂੰ ਕੰਡਾ ਤੱਕ ਖੜਾ ਹੋ ਜਾਂਦਾ ਹੈ। ਤਾਂ ਇਹੋ ਜਿਹੀਆਂ ਚੀਜ਼ਾਂ ਤੁਸੀਂ ਜ਼ਰੂਰ ਦੇਖੋ ਤੇ ਜ਼ਰੂਰ ਆਇਓ ਅੰਮ੍ਰਿਤਸਰ ਵਿੱਚ। ਆਪ ਵੀ ਆਓ ਨਾ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਤਾਂ ਕਿ ਉਹਨਾਂ ਨੂੰ ਦੱਸੋ ਵੀ ਆਪਾਂ ਕਿਹੜੇ ਕੌਮ ਦੇ ਵਾਰਿਸ ਹਾਂ ਤੇ ਆਪਾਂ ਨੂੰ ਜੋ ਸਿੱਖੀ ਮਿਲੀ ਹੈ, ਇੰਨੀ ਸੌਖੇ ਸਾਂ ਸਿੱਖੀ ਨਹੀਂ ਮਿਲੀ। ਆ ਜ਼ਰੂਰ ਦਿਖਾਇਓ ਤਾਂ ਕਿ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲੇ, ਆਪਣੇ ਜੋ ਗੁਰੂ ਹੋਏ ਹੈ, ਗੁਰੂ ਮਹਾਰਾਜ ਸਭ ਉਹਨਾਂ ਬਾਰੇ ਪਤਾ ਲੱਗੇ। ਆਹ ਇਤਿਹਾਸ ਸਾਹਮਣੇ ਦਿਖ ਰਿਹਾ ਤੁਹਾਨੂੰ। ਇਹ ਜਿੰਨੇ ਵੀ ਆਪਣੇ ਹਰਿਮੰਦਰ ਸਾਹਿਬ ਤੇ ਅਟੈਕ ਹੋਏ ਹੈ, ਕਿੰਨੇ ਵਾਰ ਅਟੈਕ ਹੋਏ ਹੈ, ਇਹ ਸਾਰਾ ਪੂਰਾ ਵੇ- ਵੇਰਵਾ ਮਿਲੇਗਾ ਤੁਹਾਨੂੰ ਵੀ ਅੱਜ ਤੱਕ ਛੇ ਵਾਰ ਇਸ ਤੇ ਅਟੈਕ ਹੋ ਚੁੱਕਿਆ। ਇਹ ਸਾਹਮਣੇ ਜੋ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ, ਸੰਤ ਜਰਨੈਲ ਸਿੰਘ ਜੀ ਦੀ ਹੈ। ਇਸ ਮਿਊਜ਼ੀਅਮ ਦੇ ਵਿੱਚ ਜੋ ਤੁਹਾਡੇ ਤੋਂ ਸਾਹਮਣੇ ਸਕਰੀਨ ਤੇ ਤਸਵੀਰਾਂ ਦਿਖਾਈ ਦੇ ਰਹੀਆਂ, ਇਹ ਤਸਵੀਰਾਂ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੰਘ ਸ਼ਹੀਦ ਹੋਏ ਹੈ, ਇਹ ਸਿੰਘਾਂ ਦੀਆਂ ਤਸਵੀਰਾਂ ਹਨ ਜੋ ਉਸ ਹਮਲੇ ਵਿੱਚ ਸ਼ਹੀਦ ਹੋ ਗਏ ਸਨ। ਆਹ ਸਾਹਮਣੇ ਤਸਵੀਰਾਂ ਨੇ, ਇਹ ਇੰਨੀਆਂ ਨਹੀਂ, ਬਹੁਤ ਜ਼ਿਆਦਾ ਤਸਵੀਰਾਂ ਨੇ। ਬੈਕ ਸਾਈਡ ਵੀ ਤੁਸੀਂ ਦੇਖੋਗੇ, ਆਹ ਬਹੁਤ ਦੂਰ ਤੱਕ ਇੰਨੇ ਸਿੰਘ ਸ਼ਹੀਦ ਹੋਏ ਸੀਗੇ ਉੱਨੀ ਸੌ ਚੁਰਾਸੀ ਦੇ ਹਮਲੇ ਵਿੱਚ, ਜੋ ਜ਼ਾਲਮ ਸਰਕਾਰ ਨੇ ਕਰਵਾਇਆ ਸੀ ਤੇ ਆਪਣੇ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ ਸੀ।
ਤੇ ਰਸਤੇ ਦੇ ਵਿੱਚ ਪਰਿਕਰਮਾ 'ਚ ਆਪਾਂ ਨੂੰ ਇੱਕ ਚੱਕਰ ਮਿਲਦਾ ਹੈਗਾ ਤੇ ਇਹ ਬੜਾ ਖਾਸ ਮਤਲਬ ਸਥਾਨ ਹੈਗਾ, ਇੱਕ ਦਰਸਾਉਂਦਾ ਹੈਗਾ ਕਿਸੇ ਆਪਣੇ ਧਾਰਮਿਕ ਇਤਿਹਾਸ ਦੇ ਮਹੱਤਵ ਨੂੰ। ਤੇ ਇਹ ਜਿਹੜਾ ਇਹ ਚੱਕਰ ਹੈ, ਇਹ ਕਿਤੇ ਹੋਰ ਕਿਤੇ ਵੀ ਨਹੀਂ ਬਣਿਆ ਹੋਇਆ। ਤੁਸੀਂ ਜੇ ਕਿਤੇ ਹੋਰ ਦੇਖੋਗੇ, ਬਾਕੀ ਤਿੰਨ ਖੂੰਜਿਆਂ ਦੇ ਵਿੱਚ ਇਹ ਤੁਹਾਨੂੰ ਚੱਕਰ ਨਹੀਂ ਮਿਲੂਗਾ। ਇਹਦਾ ਮਤਲਬ ਮਹੱਤਵ ਇਹ ਹੈ ਕਿਉਂਕਿ ਜਦੋਂ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸੀ, ਜਿਹੜਾ ਕਿ ਮੁਗਲ ਹਾਕਮ ਸੀਗਾ, ਸਿਰ ਵੱਢ ਕੇ ਲਿਆ ਕੇ ਇੱਥੇ ਪਰਿਕਰਮਾ 'ਚ ਗੇੜੇ ਦਿੱਤੇ ਸੀਗੇ ਤੇ ਇੱਥੇ ਆਪਣੇ ਘੋੜੇ ਘੁਮਾਏ ਸੀ ਉਹਨਾਂ ਨੇ, ਉਹਨਾਂ ਦੀ ਯਾਦ 'ਚ ਇਹ ਚੱਕਰ ਬਣਾਇਆ ਗਿਆ ਹੈਗਾ। ਇਹ ਬਾਕੀ ਤਿੰਨ ਕਾਰਨਰ ਜਿਵੇਂ ਕਿ ਤੁਸੀਂ ਦੇਖੋਗੇ ਜਾਂ ਜਿੱਧਰੋਂ ਪਹਿਲਾਂ ਆਪਾਂ ਆਏ ਹਾਂ, ਉੱਧਰ ਇਹ ਨਹੀਂ ਮਿਲਦਾ। ਜਿਹੜੀ ਇਹ ਸਾਹਮਣੇ ਬੇਰੀ ਦਿਖ ਰਹੀ ਹੈ, ਇਹ ਬਾਬਾ ਬੁੱਢਾ ਜੀ ਦੇ ਨਾਮ ਤੇ ਹੈ, ਕਿਉਂਕਿ ਬਾਬਾ ਬੁੱਢਾ ਜੀ ਇਸ ਬੇਰੀ ਦੇ ਥੱਲੇ ਬੈਠ ਕੇ ਮਤਲਬ ਹਰਿਮੰਦਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸੀ। ਬਾਬਾ ਬੁੱਢਾ ਜੀ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਹੋਇਆ ਸੀਗਾ। ਇਹਨਾਂ ਨੇ ਤੇ ਇਹ ਦੂਜੀ ਪਾਤਸ਼ਾਹੀ ਤੋਂ ਲੈ ਕੇ ਸੱਤਵੀਂ ਛੇਵੀਂ ਪਾਤਸ਼ਾਹੀ ਤੱਕ, ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਤੇ ਆਪਣੇ ਹੱਥੀਂ ਗੁਰਤਾ ਗੱਦੀ ਦਿੰਦੇ ਰਹੇ ਤੇ ਇਸ ਮਤਲਬ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਵੀ ਰਹੇ ਹੈ। ਪੰਦਰਾਂ ਸੌ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜਦੋਂ ਹਰਿਮੰਦਰ ਸਾਹਿਬ ਦਾ ਪਹਿਲਾ ਪ੍ਰਕਾਸ਼ ਹੁੰਦਾ ਹੈਗਾ ਤਾਂ ਬਾਬਾ ਬੁੱਢਾ ਜੀ ਹੈੱਡ ਗ੍ਰੰਥੀ ਰਹੇ ਸੀਗੇ। ਤੇ ਉਸ ਤੋਂ ਬਾਅਦ ਗੁਰੂ ਬੁੱਢਾ ਜੀ ਜਦ ਸੋਲਾਂ ਸੌ ਇਕੱਤੀ 'ਚ ਅਕਾਲ ਚਲਾਣਾ ਕਰ, ਬਾਬਾ ਬੁੱਢਾ ਜੀ ਸੰਨ ਸੋਲਾਂ ਸੌ ਇਕੱਤੀ ਜਦ ਅਕਾਲ ਚਲਾਣਾ ਕਰਦੇ ਆ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰਮਦਾਸ ਵਿਖੇ ਆਪਣੇ ਹੱਥੀਂ ਇਹਨਾਂ ਦਾ ਅੰਤਿਮ ਸੰਸਕਾਰ ਖੁਦ ਆਪ ਕੀਤਾ। ਤੇ।
ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਅੱਗੇ ਜਾ ਕੇ ਉਹ ਸਾਹਮਣੇ ਜਿਹੜੀ ਬਿਲਡਿੰਗ ਇਮਾਰਤ ਦੋ ਬੁਰਜ ਦਿਖ ਰਹੇ ਆ, ਉਹ ਰਾਮਗੜੀਆ ਬੁੰਗਾ, ਉਹਦੇ ਬਾਰੇ ਵੀ ਬਹੁਤ ਘੱਟ ਲੋਕ ਜਾਣਦੇ ਹੋਣਗੇ ਜਾਂ ਸੁਣਿਆ ਹੋਊਗਾ, ਹੈ ਨਾ, ਤੇ ਤੁਹਾਨੂੰ ਉਹ ਦਿਖਾਉਂਦੇ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਹਰਿਮੰਦਰ ਸਾਹਿਬ ਦੇ ਚਾਰੇ ਪਾਸਿਓਂ ਜਿਹੜੇ ਗੇਟ ਅੰਦਰ ਆਉਂਦੇ ਆ ਤੇ ਨਿਵਾਣ ਵੱਲ ਨੇਗੇ, ਦੇਖੋ ਹਰ ਪਾਸੇ ਪੌੜੀਆਂ ਉਤਰ ਕੇ ਤੁਹਾਨੂੰ ਪਰਿਕਰਮਾ ਦੇ ਅੰਦਰ ਆਉਣਾ ਪੈਂਦਾ ਹੈਗਾ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਵੈਸੇ ਅਜਾਇਬ ਘਰ 'ਚ ਇੰਨਾ ਅਲਾਊਡ ਨਹੀਂ ਹੈਗਾ ਵੀਡੀਓਗ੍ਰਾਫੀ, ਨਹੀਂ ਮੈਂ ਤੁਹਾਨੂੰ ਅੰਦਰੋਂ ਵੀ ਦਿਖਾਉਂਦਾ। ਤੇ ਜਿਹੜਾ ਮੇਨ ਗੇਟ ਹੈ, ਮੇਨ ਐਂਟਰੀ ਹੈ ਆ ਰਾਮਗੜੀਆ ਬੁੰਗਾ ਵਾਲੀ ਸਾਈਡ, ਇਹ ਸਾਈਡ ਤੁਸੀਂ ਦੇਖ ਸਕਦੇ ਹੋ ਅਜਾਇਬ ਘਰ ਹੈਗਾ। ਮਤਲਬ ਇੱਥੇ ਇੱਕ ਜਿਵੇਂ ਪੁਰਾਣੀਆਂ ਤੇ ਇਤਿਹਾਸਕ ਤਸਵੀਰਾਂ ਲੱਗੀਆਂ ਸਾਰੀਆਂ, ਤੇ ਉਹ ਤੁਸੀਂ ਦੇਖ ਸਕਦੇ ਹੋ। ਇੱਥੋਂ ਦੀ ਅੰਦਰ ਨੂੰ ਰਸਤਾ ਜਾਂਦਾ, ਇਹ ਵੀ ਬਹੁਤ ਘੱਟ ਲੋਕ ਦੇਖਦੇ ਆ, ਜਿਹੜੀ ਸੰਗਤ ਇੱਥੇ ਆਉਂਦੀ ਹੈ, ਇਹ ਜ਼ਰੂਰ ਦੇਖ ਜਾਇਓ। ਤੇ ਇਹਦੇ ਆਪੋਜ਼ਿਟ ਸਾਈਡ ਬਿਲਕੁਲ ਸਾਹਮਣੇ ਵਾਲੇ ਪਾਸੇ, ਉਧਰਲੇ ਪਾਸੇ ਸਿੱਖ ਰੈਫਰੈਂਸ ਲਾਇਬ੍ਰੇਰੀ ਵੀ ਹੈ, ਜਿਹੜੀ ਉੱਨੀ ਸੌ ਚੁਰਾਸੀ ਦੇ ਵਿੱਚ ਲਾ ਦਿੱਤੀ ਸੀ ਪੂਰੀ ਲਾਇਬ੍ਰੇਰੀ ਨੂੰ, ਤੇ ਉਹ ਉਧਰਲੇ ਪਾਸੇ ਹੈ, ਉਹ ਜ਼ਰੂਰ ਦੇਖ ਜਿਓ।
ਦਰਬਾਰ ਸਾਹਿਬ ਕੰਪਲੈਕਸ ਜਦੋਂ ਆਪਾਂ ਅੱਗੇ ਵੱਲ ਨੂੰ ਜਾਂਦੇ ਹਾਂ ਤਾਂ ਤੀਸਰੀ ਬੇਰੀ ਇਤਿਹਾਸਿਕ ਆਉਂਦੀ ਹੈਗੀ। ਜਿਵੇਂ ਤੁਹਾਨੂੰ ਦੱਸਿਆ ਸੀ ਤਿੰਨ ਬੇਰੀਆਂ ਨੇ ਇੱਥੇ, ਇਹਨੂੰ ਦੁੱਖ ਭੰਜਨੀ ਬੇਰੀ ਵੀ ਕਿਹਾ ਜਾਂਦਾ। ਜਿਵੇਂ ਇਤਿਹਾਸ 'ਚ ਆਪਾਂ ਨੂੰ ਇੱਕ ਜ਼ਿਕਰ ਮਿਲਦਾ ਨਾ, ਜਿਵੇਂ ਕਾਲੇ ਕਾਂ ਸਰੋਵਰ 'ਚ ਹਰਿਮੰਦਰ ਸਾਹਿਬ ਦੇ 'ਚ ਇੱਥੇ ਜਾਂਦੇ ਆ ਤੇ ਚਿੱਟੇ ਹੋ ਹੋ ਨਿਕਲਦੇ ਆ। ਬੀਬੀ ਰਜਨੀ ਦਾ ਤੇ ਉਹ ਜਿਹੜਾ ਪਿੰਗਲੇ ਦਾ ਕਿੱਸਾ ਹੈਗਾ, ਉਹ ਇਸੇ ਜਗ੍ਹਾ ਦਾ। ਬੜੀ ਇਹ ਇਤਿਹਾਸ 'ਚ ਮਹੱਤਤਾ ਰੱਖਦੀ ਹੈ ਇਹ ਜਗ੍ਹਾ। ਬਹੁਤ ਸਾਰੀਆਂ ਸੰਗਤਾਂ ਸਪੈਸ਼ਲ ਇੱਥੇ ਹੀ ਇਸ਼ਨਾਨ ਕਰਦੀਆਂ ਹੈਗੀਆਂ। ਜਦੋਂ ਵੀ ਹਰਿਮੰਦਰ ਸਾਹਿਬ ਆਉਂਗੇ ਤੇ ਇੱਥੇ ਇਸ਼ਨਾਨ ਜ਼ਰੂਰ ਕਰਿਓ। ਵੈਸੇ ਤਾਂ ਸਾਰੇ ਕਿਤੇ ਪਵਿੱਤਰ ਹੈ, ਕਿਤੇ ਵੀ ਤੁਸੀਂ ਇਸ਼ਨਾਨ ਕਰ ਸਕਦੇ ਹੋ, ਪਰ ਇਤਿਹਾਸ 'ਚ ਖਾਸ ਮਹੱਤਤਾ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਦੋ ਗੁਰਦੁਆਰਾ ਦੁੱਖ ਭੰਜਨੀ ਬੇਰ ਸਾਹਿਬ ਦੀ। ਤੇ ਹੁਣ
ਭੰਜਨੀ ਬੇਰੀ ਦੇ ਨਾਲ ਹੀ ਇਹ ਥੜਾ ਸਾਹਿਬ ਹੈਗਾ, ਜਿਹੜਾ ਇਹ ਸਥਾਨ ਹੈ। ਇੱਥੇ ਪੰਜਵੇਂ ਪਾਤਸ਼ਾਹ ਬਹਿ ਕੇ ਸੇਵਾ ਕਰਵਾਇਆ ਕਰਦੇ ਸੀ ਗੁਰੂ ਅਰਜਨ ਦੇਵ ਜੀ। ਤੇ ਇਹ ਉਹ ਸਥਾਨ ਹੈਗਾ ਜਿੱਥੇ ਨਾਲ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਮੰਗਵਾ ਕੇ ਇੱਥੇ ਪਹਿਲਾਂ ਸੁਸ਼ੋਭਿਤ ਕੀਤੀਆਂ ਸੀਗੀਆਂ ਤੇ ਇੱਥੇ ਨਾਲ ਨਾਲ ਸੇਵਾ ਦੀ ਨਿਗਰਾਨੀ ਕਰਦੇ ਸੀਗੇ। ਤੇ ਇਹ ਹੁਣ ਪਰਿਕਰਮਾ ਦਾ ਜਿਹੜਾ ਚੱਕਰ ਸੀ ਆਪਣਾ ਪੂਰਾ ਹੋ ਗਿਆ। ਹੁਣ ਆਪਾਂ ਲੰਗਰ ਵਾਲੇ ਪਾਸਿਓਂ ਬਾਹਰ ਜਾਂਦੇ ਹਾਂ। ਇਸ ਪਾਸੇ ਲੰਗਰ ਹਾਲ ਹੈ। ਜਦੋਂ ਦੁੱਖ ਭੰਜਨੀ ਬੇਰੀ ਕੋਲ ਆ ਕੇ ਪਰਿਕਰਮਾ ਪੂਰੀ ਕਰਕੇ ਤੇ ਇਹ ਲੰਗਰ ਹਾਲ ਦੀ ਇਮਾਰਤ ਆ ਗਈ ਸਾਰੀ, ਇਹਦੇ ਵਿੱਚ ਹੀ ਰਾਮਗੜੀਆ ਬੁੰਗਾ, ਤੇ ਆਪਾਂ ਰਾਮਗੜੀਆ ਬੁੰਗਾ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਮਤਲਬ ਥੱਲੇ ਸੁਰੰਗ ਹੈਗੀ ਇੱਕ। ਤੇ ਇਸ ਤੋਂ ਇਲਾਵਾ ਜਿਵੇਂ ਪੰਜਵੇਂ ਪਾਤਸ਼ਾਹ ਨੇ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਜਾਤੀ ਭੇਦਭਾਵ ਦੇ ਮਤਲਬ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰਖਵਾਏ, ਉਵੇਂ ਲੰਗਰ ਦੀ ਪ੍ਰਥਾ ਸੀ, ਬਿਨਾਂ ਕਿਸੇ ਜਾਤ ਪਾਤ ਭੇਦਭਾਵ ਦੇ ਕੋਈ ਵੀ ਆ ਕੇ ਇੱਥੇ ਲੰਗਰ ਛਕ ਸਕਦਾ।
ਇਹ ਰਾਮਗੜੀਆ ਬੁੰਗਾ ਹੈ, ਇਹਨੂੰ ਬਣਾਇਆ ਸੀਗਾ ਜੱਸਾ ਸਿੰਘ ਰਾਮਗੜੀਆ ਨੇ, ਜਿਹੜੇ ਰਾਮਗੜੀਆ ਮਿਸਲ ਦੇ ਮੁਖੀ ਸੀਗੇ। ਤੇ ਇਹਨੂੰ ਰਸਤਾ ਬਿਲਕੁਲ ਲੰਗਰ ਹਾਲ ਦੇ ਕੋਲ ਦੀ ਜਾਂਦਾ ਹੈਗਾ। ਇੱਥੇ ਜਿਹੜੇ ਮੀਨਾਰ ਸੀਗੇ ਉਹ ਢਾਹ ਤੇ ਸੀਗੇ ਚੁਰਾਸੀ ਵੇਲੇ, ਤੇ ਇਹ ਦੋਵੇਂ ਮੀਨਾਰ ਬਾਅਦ ਚੋਂ ਬਣਾਏ ਗਏ।
ਦਰਬਾਰ ਸਾਹਿਬ ਦੇ ਉੱਪਰਲੇ ਪਾਸੇ ਮਤਲਬ ਦੁੱਖ ਭੰਜਨੀ ਬੇਰੀ ਕੋਲੋਂ ਇਹ ਜਗ੍ਹਾ ਦਿਖਦੀ ਹੈਗੀ ਤੇ ਇਹ ਸਾਰੀ ਜਗ੍ਹਾ ਹੈਗੀ। ਇੱਥੇ ਇਤਿਹਾਸਕ ਸਿੱਲ ਹੈਗੀ ਜਿਹੜੀ ਕਿਸੇ ਟਾਈਮ ਉੱਥੋਂ ਪੱਟ ਕੇ ਲਿਆਂਦੀ ਸੀਗੀ ਤੇ ਪ੍ਰਤੀਕ ਇਹਦੇ ਨਿਸ਼ਾਨੀਆਂ ਇਹਦੀਆਂ ਇਹ ਹੈ ਵੀ ਬਾਦਸ਼ਾਹੀਆਂ ਇੱਥੇ ਪੈਰਾਂ 'ਚ ਰੁਲਦੀਆਂ ਦਰਬਾਰ ਸਾਹਿਬ ਇੱਥੇ ਆ ਕੇ। ਇਹ ਸੀ ਇਤਿਹਾਸਿਕ ਸਿੱਲ। ਇਹ ਦੇਖੋ, ਇਹ ਪਿਆ ਪੱਥਰ ਲਾਲ ਕਿਲੇ ਦਾ। ਤੇ ਜਿਹੜਾ ਮਤਲਬ ਆਹ ਪੱਥਰ ਥੰਮਲੇ ਵੀ ਹੈ ਨਾ, ਪਿੱਲਰ ਹੈ ਸਾਰੇ, ਇਹ ਇਹ ਲਾਲ ਕਿਲੇ ਦੱਸੇ ਜਾਂਦੇ ਸਿਮਿਲਰ ਆ।
ਇਹ ਇਤਿਹਾਸ ਗਵਾਹ ਹੈਗਾ ਕਿ ਸਿੰਘਾਂ ਨੇ ਕਦੇ ਦਿੱਲੀ ਵੀ ਜਿੱਤੀ ਹੋਈ ਹੈ। ਜਿਹੜੀਆਂ ਦੁਨਿਆਵੀ ਬਾਦਸ਼ਾਹੀਆਂ ਉਹ ਇੱਥੇ ਪੈਰਾਂ 'ਚ ਰੁਲਦੀਆਂ ਅਧਿਆਤਮਿਕਤਾ ਵਾਲੇ ਪਾਸੇ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਨਾ ਰਾਜਨੀਤੀ ਤੇ ਧਰਮ ਦੀ, ਉਵੇਂ ਕਰਕੇ ਇੱਥੇ ਸੰਭਾਲੀ ਹੋਈ ਹੈ ਸਿੱਲ।
ਬੁੰਗੇ ਰਾਮਗੜ੍ਹੀਏ ਨੂੰ ਥੱਲੇ ਜਾਂਦਾ, ਮਤਲਬ ਥੱਲੇ ਕਹਿੰਦੇ ਜਿੰਨਾ ਇਹ ਉੱਪਰ ਦਿਖਦਾ ਉਨਾ ਹੀ ਥੱਲੇ ਹੈ ਤੇ ਜ਼ਮੀਨ ਦੇ ਵਿੱਚ। ਤੇ ਹੁਣ ਆਪਾਂ ਥੱਲੇ ਉਤਰਦੇ ਹਾਂ, ਪੌੜੀਆਂ ਜਾਂਦੀਆਂ ਨੇ। ਇਹ ਸਾਡੀ ਜਿੱਤ ਦੀਆਂ ਜਾਂਦੀਆਂ ਨੇ, ਇਹ ਸਾਡੀ ਜਿੱਤ ਦੀਆਂ ਨਿਸ਼ਾਨ ਨੇ, ਬਾਦਸ਼ਾਹੀਆਂ ਦੇ ਨਿਸ਼ਾਨ ਨੇ, ਸਾਡੀ ਨਿਸ਼ਾਨੀ ਹੈ। ਬਹੁਤ ਘੱਟ ਲੋਕ ਇਹ ਜਗ੍ਹਾਵਾਂ ਦੇਖ ਕੇ ਜਾਂਦੇ ਆ। ਜਦੋਂ ਤੁਸੀਂ ਹੁਣ ਦਰਬਾਰ ਸਾਹਿਬ ਕਦੇ ਆਓਗੇ ਇੱਥੇ ਤਾਂ ਇਹ ਜਗ੍ਹਾਵਾਂ ਜ਼ਰੂਰ ਦੇਖ ਕੇ ਜਾਇਓ।
ਇੱਥੋਂ ਦੱਸਦੇ ਆ ਕਿ ਕਿਸੇ ਪੁਰਾਣੇ ਟਾਈਮ ਸੁਰੰਗਾਂ ਨਿਕਲਦੀਆਂ ਹੁੰਦੀਆਂ ਸੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਚਾਰੇ ਪਾਸੇ।
ਕਿਆ ਬਾਤ ਹੈ, ਠੰਡੀ ਬਹੁਤ ਹੈ ਇਹ ਜਗ੍ਹਾ ਥੱਲੋਂ ਤੇ ਪੂਰਾ ਥੱਲੇ ਇਤਿਹਾਸ ਸਮਾਇਆ ਹੋਇਆ ਇਹਦੇ ਥੱਲੇ। ਇਹ ਦੇਖੋ ਸਾਹਮਣੇ ਵਾਲੇ ਪਾਸੇ ਇੱਕ ਖੂਹ ਲੱਗਦਾ ਮੈਨੂੰ ਕੋਈ, ਇਹ ਖੂਹ ਬਣਾਇਆ ਹੋਇਆ। ਦੇਖੋ ਬਹੁਤ ਸਾਰਾ ਡੂੰਘਾ ਹੈ ਪਰ ਸੁੱਕਿਆ ਪਿਆ ਹੈਗਾ, ਅੰਦਰ ਕੁਛ ਹੈ ਨਹੀਂ ਗਾ। ਇੱਧਰ ਅੰਦਰਲੇ ਪਾਸੇ ਇੱਕ ਜੇਲ੍ਹ ਵੀ ਹੈ। ਇਹ ਉਸ ਟਾਈਮ ਦੀ ਕਾਲ ਕੋਠੜੀ ਕਹਿ ਜਾਂਦੇ ਹੁੰਦੇ ਸੀ ਜਿਹਨੂੰ ਪੁਰਾਣੇ ਟਾਈਮਾਂ 'ਚ, ਤੇ ਇਹਨੂੰ ਲੋਕ ਲੱਗਿਆ ਹੋਇਆ। ਤੁਸੀਂ ਇਹ ਦੇਖੋ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਇੰਨੀਆਂ ਚੀਜ਼ਾਂ ਪਈਆਂ ਦੇਖਣ ਵਾਲੀਆਂ ਜਿਹੜੀਆਂ ਆਪਾਂ ਮਤਲਬ ਕਦੇ ਦੇਖਦੇ ਨਹੀਂ ਹੈਗੇ, ਐਵੇਂ ਹੀ ਆਪਾਂ ਉੱਪਰੋਂ ਉੱਪਰੋਂ ਦੇਖ ਕੇ ਸਿੱਧਾ ਲੰਘ ਜਾਂਦੇ ਹਾਂ। ਇਮਾਰਤ ਇਹ ਸਾਰੀ ਪੁਰਾਣੀ ਹੈ, ਆਰਕੀਟੈਕਚਰ ਤੋਂ ਪਤਾ ਲੱਗਦਾ, ਬਾਕੀ ਇਹਦੀਆਂ ਜਿਵੇਂ ਇੱਟਾਂ ਆਹ ਇਹਨਾਂ ਤੋਂ ਵੀ ਪਤਾ ਲੱਗਦਾ ਹੈਗਾ ਕਿ ਪੁਰਾਣੀ ਇਮਾਰਤ ਹੈ ਸਾਰੀ, ਉਵੇਂ ਦੀ ਉਵੇਂ ਹੂਬਹੂ ਰੱਖੀ ਹੋਈ ਹੈ। ਇਹ ਕਿਸੇ ਟਾਈਮ ਦਾ ਇੱਕ ਕਮਰਾ ਹੈ ਪੂਰਾ ਤੇ ਸ਼ਾਇਦ ਇੱਥੇ ਡਿਊਟੀ 'ਤੇ ਬਹਿੰਦੇ ਹੋਣਗੇ ਐਸ ਜੀ ਪੀ ਸੀ 'ਤੇ ਜਿਹੜਾ ਸਟਾਫ ਹੋਊਗਾ। ਤੇ ਉੱਪਰੋਂ ਦੇਖੋ ਮਤਲਬ ਛੱਤ, ਹੁਣ ਤਾਂ ਆਪਾਂ ਪੀ ਓ ਪੀਆਂ ਹੋਰ ਕਰਾਉਣ ਲੱਗ ਗਏ। ਤੇ ਇਮਾਰਤ ਦੇਖੋ ਕਿੱਡੀ ਖੂਬਸੂਰਤ ਬਣਾਈ ਹੋਈ ਹੈ। ਥੱਲੇ ਫਿਰ ਰਹੇ ਹਾਂ ਹੁਣ ਅਸੀਂ ਭੋਰੇ ਦੇ ਵਿੱਚ ਇਹ, ਤੇ ਪੁਰਾਣੀ ਮਤਲਬ ਕਮਰੇ, ਪੁਰਾਣੀਆਂ ਇੱਟਾਂ ਉਵੇਂ ਹੀ ਖੜੀਆਂ ਹਜੇ ਤੱਕ। ਉਹ ਸਾਹਮਣੇ ਵਾਲੇ ਪਾਸੇ ਹਰਿਮੰਦਰ ਸਾਹਿਬ ਹੈਗਾ, ਉਹਦੇ ਵਿੱਚ ਦੀ ਦੇਖਿਆ ਵੀ ਜਾ ਸਕਦਾ, ਪਰ ਉਹ ਜਗ੍ਹਾ ਉੱਚੀ ਆ, ਉੱਥੇ ਚੜ੍ਹਿਆ ਨਹੀਂ ਜਾਂਦਾ। ਉੱਥੋਂ ਦੀ ਉਹ ਜਿੱਥੇ ਆਪਾਂ ਤੁਰਦੇ ਫਿਰਦੇ ਹੁੰਦੇ ਹਾਂ ਨਾ, ਉਹ ਪਰਕਰਮਾ ਵਾਲੀ ਜਗ੍ਹਾ ਸਾਰੀ, ਇੱਥੇ ਆਪਾਂ ਤੁਰ ਕੇ ਲੰਘਦੇ ਇਹਦੇ ਕੋਲ ਦੀ। ਇਹ ਹੈ ਜੀ ਸਿੰਘਾਸਨ, ਜੱਸਾ ਸਿੰਘ ਰਾਮਗੜ੍ਹੀਆ ਦਾ। ਤੇ ਰਾਮਗੜ੍ਹੀਆ ਬੁੰਗੇ ਦੇ ਵਿੱਚ ਅਸੀਂ, ਇਹ ਦੇਖੋ ਉਹਨਾਂ ਦੀ ਤਸਵੀਰ ਵੀ ਲੱਗੀ ਹੋਈ ਹੈ ਜੱਸਾ ਸਿੰਘ ਰਾਮਗੜ੍ਹੀਏ ਦੀ। ਕਿਸੇ ਟਾਈਮ ਇੱਥੇ ਬਹਿੰਦੇ ਹੋਣਗੇ, ਇਹ ਤਖਤ ਹੋਇਆ ਕਰਦਾ ਸੀਗਾ, ਤਾਂ ਹੀ ਰਾਮਗੜ੍ਹੀਆ ਬੁੰਗਾ ਇਹ। ਤੇ ਉਸ ਤੋਂ ਬਾਅਦ ਦੱਸਦੇ ਆ ਕਿ ਇੱਥੇ ਸੰਤ ਜਰਨੈਲ ਸਿੰਘ ਵੀ ਇੱਥੇ ਬਹਿੰਦੇ ਰਹੇ ਆ ਕਿਸੇ ਟਾਈਮ। ਮਤਲਬ ਤੁਸੀਂ ਇਹ ਦੇਖੋ ਕਿੱਡੀ ਇਹ ਮਤਲਬ ਮਹਾਨ ਜਗ੍ਹਾ ਹੈ, ਸਿੱਖ ਧਰਮ ਦੀਆਂ ਮਹਾਨ ਸ਼ਖਸੀਅਤਾਂ ਤੇ ਮਤਲਬ ਇਸ ਜਗ੍ਹਾ 'ਤੇ ਬਿਰਾਜਮਾਨ ਹੁੰਦੀਆਂ ਰਹੀਆਂ। ਚੁਰਾਸੀ ਦੇ ਨਿਸ਼ਾਨ ਤੁਹਾਨੂੰ ਇਸ ਬੁੰਗੇ ਦੇ ਅੰਦਰ ਵੀ ਮਿਲ ਜਾਣਗੇ। ਇਹ ਕੰਧਾਂ ਦੇਖੋ, ਕੰਧਾਂ 'ਤੇ ਕਿੰਨੇ ਨਿਸ਼ਾਨ ਪਏ ਆ ਗੋਲੀਆਂ ਦੇ, ਸਾਰੀਆਂ ਗੋਲੀਆਂ ਦੇ ਨਿਸ਼ਾਨ ਇਹ। ਤੇ ਜਿਹੜਾ ਚੁਰਾਸੀ ਦਾ ਆਪਣੇ ਦੁਖਾਂਤ ਵਾਪਰਿਆ ਸੀਗਾ, ਤੇ ਬੁੰਗੇ ਦੇ ਅੰਦਰੋਂ ਹੀ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਹੁਣ ਗੋਲੀਆਂ ਲੱਗੀਆਂ ਹੋਣਗੀਆਂ। ਸਾਰਾ ਪੁਰਾਤਨ ਇਮਾਰਤ ਖੜ੍ਹੀ ਹੈ ਦਰਬਾਰ ਸਾਹਿਬ ਦੀ। ਮੈਂ ਤੁਹਾਨੂੰ ਲੋਕੇਸ਼ਨ ਦਿਖਾ ਦਾਂ, ਇਹ ਇਸ ਪਾਸੇ ਦਰਬਾਰ ਸਾਹਿਬ ਦੇ ਜਦੋਂ ਤੁਸੀਂ ਆਉਣਾ ਹੋਵੇ। ਆਹ ਥੱਲੇ ਦੁੱਖ ਭੰਜਨੀ ਬੇਰੀ ਆ ਗਈ ਤੇ ਆਹ ਉਹ ਪਿੱਲਰ ਆ ਗਏ ਜਿਹੜੇ ਤੁਹਾਨੂੰ ਦਿਖਾਏ ਸੀ, ਸਭ ਤੋਂ ਪੁਰਾਣੇ ਨੇ ਇਹ। ਆਹ ਜਿਹੜਾ ਪਿੱਲਰ ਖੜ੍ਹਾ ਹੈਗਾ, ਇਹ ਜਦੋਂ ਬਿਜਲੀ ਆਈ ਹੈ ਦਰਬਾਰ ਸਾਹਿਬ, ਦਰਬਾਰ ਸਾਹਿਬ ਸਭ ਤੋਂ ਪਹਿਲਾਂ ਉਦੋਂ ਦੇ ਨੇ। ਆਹ ਪਿੱਲਰ ਵੀ ਜਿਹੜਾ ਆਹ ਖੜ੍ਹਾ, ਪੁਰਾਣਿਆਂ ਪਿੱਲਰਾਂ ਚੋਂ ਇੱਕ ਨੇ ਇਹ। ਰਾਮਗੜ੍ਹੀਆ ਬੁੰਗਾ ਜਿੰਨਾ ਉੱਪਰ ਦਿਖਦਾ ਇੰਨੀ ਥੱਲੇ ਹੈ, ਤੇ ਇਹਦੇ ਉੱਪਰ ਜਾਣ ਲਈ ਉੱਥੋਂ ਦੀ ਪੌੜੀਆਂ ਵੀ ਨੇ, ਸਾਹਮਣੇ ਤੁਹਾਨੂੰ ਦਿਖਾਉਣਾ। ਇਹ ਪਾਸੇ ਆਪਾਂ ਕਦੇ ਨਹੀਂ ਆਉਂਦੇ, ਮਤਲਬ ਇੱਥੇ ਆਉਂਦੀ ਨਹੀਂ ਹੈਗੇ, ਥੱਲੋਂ ਥੱਲੋਂ ਦੀ ਪਰਕਰਮਾ ਵਿੱਚੋਂ ਦੀ ਆਪਾਂ ਮੁੜ ਜਾਂਦੇ। ਇਹ ਪੌੜੀਆਂ ਜਾਂਦੀਆਂ ਬੁੰਗੇ ਦੇ ਉੱਪਰ ਨੂੰ। ਉੱਪਰਲੇ ਪਾਸੇ ਹਾਲਾਂ ਮੈਨੂੰ ਲੱਗਦਾ ਥੋੜ੍ਹਾ ਜਿਹਾ ਉੱਪਰ ਜਾ ਕੇ ਸ਼ਾਇਦ ਇਹ ਬੰਦ ਕੀਤਾ ਹੋਣਾ ਇਹਨਾਂ ਨੇ। ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਇੱਥੇ ਸੰਗਤਾਂ ਦੇ ਰਹਿਣ ਲਈ ਗੁਰੂ ਰਾਮਦਾਸ ਜੀ ਨਿਵਾਸ ਤੇ ਸਾਹਮਣੇ ਵਾਲੇ ਪਾਸੇ ਗੁਰੂ ਹਰਗੋਬਿੰਦ ਜੀ ਨਿਵਾਸ ਤੇ ਇੱਕ ਮਾਤਾ ਗੰਗਾ ਜੀ ਨਿਵਾਸ, ਤਿੰਨ ਵੱਡੀਆਂ ਸਰਾਵਾਂ ਇੱਥੇ ਬਣੀਆਂ ਹੋਈਆਂ। ਤੇ ਬਾਕੀ ਹੋਰ ਵੀ ਨੇੜੇ ਤੇੜੇ ਰਹਿਣ ਦੇ ਬਹੁਤ ਸਾਰੇ ਸਾਧਨ ਹੈ, ਤੁਸੀਂ ਇੱਥੇ ਜੇ ਆਉਣਾ ਤਾਂ ਰਿਹਾਇਸ਼ ਕਰ ਸਕਦੇ।
ਇਸੇ ਨਾਲ ਮੈਂ ਵਲੋਗ ਦੀ ਸਮਾਪਤੀ ਕਰਦਾ ਹਾਂ। ਜੇ ਕੋਈ ਗਲਤੀ ਹੋਈ ਤਾਂ ਮਾਫ ਮਾਫੀ ਦਿਓ। ਧੰਨਵਾਦ ਜੀ।